ਜ਼ਿਲ੍ਹਾ ਤਰਨਤਾਰਨ ਦੇ ਆਉਂਦੇ ਅਧੀਨ ਪਿੰਡ ਨਾਗੋਕੇ ਵਿੱਚ ਮੌਜੂਦ ਹਾਂ, ਜਿੱਥੇ ਬੀਤੀ ਰਾਤ ਨੌਜਵਾਨ ਦੇ ਉੱਪਰ ਜਿਹੜੀਆਂ ਵਾ ਤਾਬੜਤੋੜ ਜਿਹੜੀਆਂ ਗੋਲੀਆਂ ਵਾ ਚੱਲੀਆਂ ਨੇ। ਤਾਂ ਨੌਜਵਾਨ ਦੀ ਸਥਿਤੀ ਅਜੇ ਤਾਂ ਫਿਲਹਾਲ ਜਿਹੜੀ ਹੈ ਉਹ ਠੀਕ ਦੱਸੀ ਜਾ ਰਹੀ ਹੈ, ਪਰ ਜਿਸ ਜਗ੍ਹਾ ਦੇ ਉੱਪਰ ਗੋਲੀਆਂ ਚੱਲੀਆਂ ਨੇ ਪਿੰਡ ਨਾਗੋਕੇ ਸਰਪੰਚ ਦੇ ਰਾਹ ਦੇ ਉੱਤੇ, ਉਸ ਰਾਹ ਦੇ ਉੱਪਰ ਖੜਿਆਂ ਉਸ ਨੌਜਵਾਨ ਦਾ ਖੂਨ ਤੁਸੀਂ ਜਿਹੜਾ ਵਾ ਉਹ ਤੁਸੀਂ ਦੇਖ ਸਕਦੇ ਹੋ ਕਿ ਅਜੇ ਵੀ ਜਿਹੜਾ ਵਾ ਖੂਨ ਜਿਹੜਾ ਵਾ ਸੜਕ ਦੇ ਉੱਪਰ ਜਿਹੜਾ ਪਏ ਦੇ ਉੱਪਰ ਆ ਉਹ ਲੱਗਾ ਹੋਇਆ ਤੁਸੀਂ ਦੇਖ ਸਕਦੇ ਹੋ। ਜੇ ਗੱਲ ਕਰੀਏ ਤਾਂ ਅਜੇ ਵੀ ਖੋਖਲਾ ਉਹ ਗੋਲੀ ਦਾ ਜਿਹੜਾ ਵਾ ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਅਜੇ ਤੱਕ ਜਿਹੜਾ ਵਾ ਇੱਥੇ ਮੌਜੂਦ ਆ। ਬਾਕੀ ਜਿਹੜਾ ਵਾ ਕਿੱਧਰ ਕਿੱਧਰ ਨੂੰ ਗੋਲੀ ਵੱਜੀ, ਕਿੱਧਰ ਨੌਜਵਾਨ ਗੋਲੀ ਵੱਜਣ ਦੇ ਬਾਅਦ ਡਿੱਗਦਾ ਏ, ਤਾਂ ਕਿੱਧਰ ਕਿੱਧਰ ਨੂੰ ਨੌਜਵਾਨ ਜਾਂਦਾ ਏ, ਤਾਂ ਘੁੰਮ ਕੇ ਚੱਪਲ ਵੀ ਜਿਹੜੀ ਆਪਣੀ ਹੈ ਅਜੇ ਉੱਥੇ ਹੀ ਪਈ ਹੋਈ ਹੈ ਜਿੱਥੇ ਨੌਜਵਾਨ ਰਾਤ ਡਿੱਗਾ ਹੋਵੇਗਾ। ਤਾਂ ਕੀ ਉਹ ਮੰਜ਼ਰ ਹੋਵੇਗਾ, ਕੀ ਉਹ ਹਾਲਾਤ ਹੋਣਗੇ, ਕਿਵੇਂ ਦਾ ਉਹ ਦ੍ਰਿਸ਼ ਹੋਵੇਗਾ ਜਦ ਇੱਕ ਘਰੋਂ ਬੁਲਾ ਕੇ ਨੌਜਵਾਨ ਨੂੰ ਸੱਦ ਕੇ ਤੇ ਉਸ ਦੇ ਉੱਪਰ ਜਿਹੜੀਆਂ ਗੋਲੀਆਂ ਜਿਹੜੀਆਂ ਵਾ ਉਹ ਚਲਾ ਦਿੱਤੀਆਂ ਜਾਂਦੀਆਂ ਨੇ। ਤਾਂ ਨਾਮ ਜਿਹੜਾ ਵਾ ਅਫਵਾਹ ਜਿਹੜੀ ਹੈ ਲੋਕਾਂ ਦੀ ਸੂਤਰਾਂ ਤੋਂ ਹਵਾਲੇ ਤੋਂ ਖਬਰ ਹੈ ਕਿ ਪਿੰਡ ਦੇ ਹੀ ਸਰਪੰਚ ਨੇ ਜਿਹੜਾ ਵਾ ਨੌਜਵਾਨ ਦੇ ਉੱਪਰ ਤਾਬੜਤੋੜ ਗੋਲੀਆਂ ਚਲਾਈਆਂ ਨੇ। ਸੋ ਸਰਪੰਚ ਦਾ ਕੀ ਕਹਿਣਾ ਹੈ ਤੇ ਪਰਿਵਾਰ ਦਾ ਕੀ ਕਹਿਣਾ ਹੈ, ਕਰਦੇ ਹਾਂ ਗੱਲਬਾਤ। ਮਾਤਾ ਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ?
ਨਾਗੋ ਕੀ।
ਪਿੰਡ ਨਾਗੋਕੇ।
ਨਾਮ ਕੀ ਹੈ ਜੀ?
ਜਸਵੀਰ ਕੌਰ।
ਰਾਤ ਦਾ ਤੁਹਾਡੇ ਮੁੰਡੇ ਦੇ ਪੰਜ ਗੋਲੀਆਂ ਵੱਜੀਆਂ ਹੋਈਆਂ ਨੇ, ਤਾਂ ਕਿਹਦੇ ਵੱਲੋਂ ਮਾਰੀਆਂ ਗਈਆਂ ਤੇ ਕੀ ਮਾਮਲਾ ਸਾਰਾ ਕੀ ਹੈ?
ਸਾਨੂੰ ਨਹੀਂ ਵੀਰ ਪਤਾ, ਉੱਥੇ ਹੀ ਜੋ ਕੁਛ ਸਰਪੰਚ ਨੂੰ ਪਤਾ, ਸਾਨੂੰ ਕੋਈ ਪਤਾ ਨਹੀਂ, ਸਾਨੂੰ ਤੇ ਫੋਨ ਵੀ ਨਹੀਂ ਕੀਤਾ ਪੁੱਤ।
ਤੁਹਾਡੇ ਬੇਟੇ ਨੂੰ ਕਿਹਦੇ ਵੱਲੋਂ ਫੋਨ ਆਇਆ ਰਾਤ ਵੀ ਤੁਹਾਨੂੰ ਬੁਲਾ ਰਹੇ ਆ ਤੇ?
ਰਾਜੂ ਵੱਲੋਂ।
ਰਾਜੂ ਕੌਣ ਆ? ਰਾਜੂ ਕੌਣ ਆ?
ਹਾਂਜੀ, ਬੱਲੀ ਦਾ ਰਾਜੂ।
ਬੱਲੀ ਦਾ ਰਾਜੂ। ਤੇ ਇਹਦੇ ਵਿੱਚ ਸਰਪੰਚ ਦਾ ਕੀ ਰੋਲ ਹੈ?
ਹਾਂਜੀ, ਸਾਨੂੰ ਨਹੀਂ ਪਤਾ,
ਸਾਨੂੰ ਨਹੀਂ ਪਤਾ, ਘਰ ਵਿੱਚ ਸਰਪੰਚ ਦਾ
ਸਾਨੂੰ ਤੇ ਇਹਦੇ ਬੇਟੇ ਨੂੰ ਫੋਨ ਆਇਆ, ਕੰਵਰ ਨੂੰ ਗੋਲੀਆਂ ਮਾਰਤੀਆਂ ਸਰਪੰਚ ਸੰਦੀਪ ਨੇ।
ਸਾਨੂੰ ਹੁਣ ਕਹਿੰਦਾ ਸੀ ਤੇ ਸਾਨੂੰ ਤੇ ਪਤਾ ਹੀ ਨਹੀਂ ਆ।
ਸੰਦੀਪ, ਅੱਛਾ, ਐਦਾਂ ਤੁਹਾਨੂੰ ਕਾਲ ਆਈ ਹੈ।
ਹਾਂ, ਕੌੜ ਆਈ ਹੈ, ਇਹਦਾ ਬੇਟਾ ਪਿੱਛੇ ਆ ਕੇ, ਮੇਰਾ ਵੱਡਾ ਬੇਟਾ ਸੁੱਤਾ ਵਾ,
ਇਹਨਾਂ ਦੇ ਬੇਟੇ ਨੂੰ ਹੀ ਆਈ ਆ, ਫੌਜੀ ਨੂੰ ਹੀ।
ਹੂੰ
ਉਹਨੂੰ ਸਾਨੂੰ ਕੋਈ ਪਤਾ ਨਹੀਂ। ਇੰਨਾ ਆਖਿਆ ਤੇਰਾ ਯਾਰ ਡਿੱਗਿਆ ਤੇ ਉਹਨੂੰ ਘਰ ਛੱਡਿਆ ਬਸ।
ਹੂੰ ਰਾਜੂ ਨੇ ਫੋਨ ਕੀਤਾ।
ਰਾਜੂ ਫੋਨ ਕੀਤਾ ਆਪ। ਹਾਂਜੀ,
ਹਾਂਜੀ, ਕੀ ਨਾਮ ਤੁਹਾਡਾ, ਕਿਹੜਾ ਪਿੰਡ ਹੈ ਜੀ?
ਲਾਗੂ
ਨਾਗੋਕੇ ਮਨਦੀਪ ਕੌਰ।
ਮਨਦੀਪ ਕੌਰ। ਅੱਛਾ, ਜਿਹੜਾ ਰਾਤ ਵਾਰਦਾਤ ਹੋਈ ਆ ਤੁਹਾਡੇ ਪਿੰਡ, ਕੀ ਮਾਮਲਾ ਕੀ ਸੀ ਪੂਰਾ?
ਇਹਨਾਂ ਮੁੰਡੇ ਸੁੱਤੇ ਨੂੰ ਫੋਨ ਕੀਤਾ ਵਾ, ਖਡੂਰ ਸਾਹਿਬ ਤੋਂ ਗੁਰਦੁਆਰਿਓਂ ਮੁੰਡਾ ਆਇਆ ਵਾ, ਇਹ ਇਕੱਠੇ ਖਾਂਦੇ ਪੀਂਦੇ ਪਹਿਲੋਂ ਰਹੇ ਆ।
ਹੂੰ ਕਿਹਦੇ ਨਾਲ?
ਸੰਦੀਪ ਸਿੰਘ ਸਰਪੰਚ ਦੇ ਨਾਲ ਕੋਈ ਲੜਾਈ ਨਹੀਂ, ਕੋਈ ਨਿੱਜੀ ਦੁਸ਼ਮਣੀ ਨਹੀਂ, ਕੋਈ ਕੁਛ ਨਹੀਂ।
ਹੂੰ ਹੂੰ
ਇਹਨਾਂ ਕੀ ਇਹਨਾਂ ਦੇ ਮਨ 'ਚ ਵਿਚਾਰ ਸੀ, ਕੀ ਇਹਨਾਂ ਬਹਾਨਾ ਲਾਇਆ, ਇਹਨਾਂ ਬਹਾਨਾ ਬਣਾ ਕੇ ਉਹਨੂੰ ਮੁੰਡੇ ਨੂੰ ਸੱਦਿਆ ਵਾ ਤੇ ਜ- ਇਹਨਾਂ ਉਹ ਗੋਲੀਆਂ ਮਾਰਤੀਆਂ ਉੱਥੇ।
ਹਾਂ, ਕਿਹਨੇ ਮਾਰੀਆਂ ਗੋਲੀਆਂ?
ਸੰਦੀਪ ਸਿੰਘ ਸਰਪੰਚ,
ਤੇ ਪਰ ਪਤਾ ਲੱਗਾ ਕਿ ਰਾਤ ਕਿਸੇ ਦੇ ਕਾਲ ਆਉਂਦੀ ਆ, ਉਹ ਕਿਹਦੇ ਕਿਹਦੇ ਫੋਨ ਤੇ ਆਉਂਦੀ ਕਾਲ?
ਜਾਂਦੇ ਨੇ
ਬਲਜਿੰਦਰ ਸਿੰਘ ਫੌਜੀ,
ਇਹਨਾਂ
ਉਹ ਕੌਣ ਨੇ ਤੁਹਾਡੇ?
ਮੇਰੇ ਹਸਬੈਂਡ।
ਤੁਹਾਡੇ ਹਸਬੰਡ।
ਹਾਂਜੀ।
ਅੱਛਾ, ਜਿਹੜੇ ਮੁੰਡੇ ਦੇ ਗੋਲੀਆਂ ਵੱਜਦੀਆਂ ਉਹਨਾਂ ਦੇ ਵੱਲੋਂ ਫੋਨ ਕੀਤਾ ਗਿਆ ਕਿ ਮੇਰੇ ਗੋਲੀਆਂ ਜਿਹੜੀਆਂ ਸਰਪੰਚ ਦੇ ਵੱਲੋਂ ਮਾਰ ਦਿੱਤੀਆਂ ਗਈਆਂ?
ਕੋਮਰਦੀਪ ਨੇ ਫੋਨ ਕੀਤਾ ਵੀ ਮੇਰੇ ਸਰਪੰਚ ਨੇ ਗੋਲੀਆਂ ਮਾਰਤੀਆਂ, ਉਹਨੇ ਡਿੱਗੇ ਡਿੱਗੇ ਨੇ।
ਜਿਹੜੇ ਮੁੰਡੇ ਤੇ ਗੋਲੀ ਵੱਜੀ ਉਹਦਾ ਨਾਂ ਕੀ ਆ?
ਕੋਮਰਦੀਪ ਸਿੰਘ।
ਕੋਮਲਦੀਪ।
ਕਮਲਦੀਪ।
ਅੱਛਾ, ਉਹਨੇ ਕਾਲ ਕਰਕੇ ਦੱਸਿਆ ਕਿ ਜਿਹੜੀ ਸਰਪੰਚ ਨੇ ਮੇਰੇ ਗੋਲੀਆਂ ਮਾਰਤੀਆਂ।
ਹਾਂਜੀ, ਗੋਲੀਆਂ ਮਾਰਤੀਆਂ ਜੇ ਮੇਰੇ ਤੇ, ਆਜੋ ਛੇਤੀ ਆਜੋ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਇਨਸਾਫ ਦੀ।
ਜੇ ਹੋ ਸਕਦਾ ਹੋ ਸਕਦਾ ਕਿ ਉਹ ਰਾਜੀਨਾਮੇ ਨੂੰ ਜਿਵੇਂ ਕਹਿਣ ਵੀ ਰਾਜੀਨਾਮਾ ਕਰ ਲਈਏ ਤੇ ਰਾਜੀਨਾਮੇ ਦੀ ਕੋਈ ਇਨਸਾਫ ਹੈਗਾ ਗੋਲੀਆਂ ਮਾਰ ਕੇ?
ਹੱਕ ਸੱਚ ਦੀ। ਇਹ ਤਾਂ ਸਾਡੇ ਮੁੰਡੇ ਤੇ ਹੀ ਹੈ, ਜਦੋਂ
ਹੂੰ
ਅਸੀਂ ਨਹੀਂ ਕੁਛ ਕਰ ਸਕਦੇ।
ਜ਼ਿੰਦਗੀ ਮੌਤ ਦੀ ਲੜਾਈ ਲੜਨ ਡਿਆ, ਅਸੀਂ ਉਹ ਤੋਂ ਬਗ- ਬਗੈਰ ਨਹੀਂ ਕਹਿ ਸਕਦੇ।
ਹੂੰ
ਉਹਦੇ ਮੁੰਡੇ ਦਾ ਪਿਓ ਸਿਰ ਤੇ ਹੈ ਨਹੀਂ।
ਹੂੰ
ਇਹ ਦੋਵੇਂ ਭੈਣਾਂ, ਮਾਸੀ ਤੇ ਉਹਦੀ ਮਾਂ ਇਕੱਠੀਆਂ ਰਹਿੰਦੀਆਂ। ਇੱਕ ਜਾਣੀ ਨੂੰ ਅਟੈਕ ਹੋਇਆ, ਦੂਜੀ ਹਾਰਟ ਅਟੈਕ ਦੀ ਮਰੀਜ਼ ਆ।
ਹੂੰ ਹੂੰ
ਤੇ ਰਾਤ ਦਾ ਨਾ ਇਹਨਾਂ ਕੁਛ ਖਾਧਾ, ਨਾ ਇਹਨਾਂ ਪੀਤਾ, ਭੁੱਖੀਆਂ ਤਿਹਾਈਆਂ ਈ।
ਅੱਜ ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਦੀਪ ਸਿੰਘ ਫੌਜੀ, ਪਿੰਡ ਨਾਗੋਕੇ।
ਕਿਹੜਾ ਪਿੰਡ ਹੈ ਜੀ? ਰਾਤ ਦੀ ਗਿਆਰਾਂ ਵਜੇ ਤੇ ਬਾਰਾਂ ਵਜੇ ਦੇ ਕਰੀਬ ਤੁਹਾਡੇ ਬ- ਅਹ ਤੁਹਾਡੇ ਬੱਚੇ ਨੂੰ ਗੋਲੀਆਂ ਲੱਗੀਆਂ ਨੇ, ਕਿਹਦੇ ਵੱਲੋਂ ਲਾਈਆਂ ਗਈਆਂ, ਕੀ ਮਾਮਲਾ ਕੀ ਹੈ?
ਇਹ ਇਹ ਕਹਿੰਦੇ ਸੀ, ਉਹ ਕਹਿੰਦਾ ਸੀ ਵੀ ਸੰਦੀਪ ਨੇ ਗੋਲੀਆਂ ਮਾਰੀਆਂ ਸਰਪੰਚ ਨੇ, ਤੇ ਅਹ, ਉਹਨੇ ਫੋਨ ਕੀਤਾ ਮੁੰਡੇ ਨੇ, ਅਹ, ਕੋਮਰ ਨੇ ਜਿਹਦੇ ਗੋਲੀਆਂ ਵੱਜੀਆਂ ਉਹਨੇ ਫੋਨ ਕੀਤਾ ਵਾ, ਇਹ ਸੰਦੀਪ ਨੇ ਗੋਲੀਆਂ ਮਾਰੀਆਂ ਵਾ ਮੇਰੇ, ਭੱਜ ਗਿਆ ਉਹ ਸੰਦੀਪ ਸਰਪੰਚ।
ਹੂੰ ਹੂੰ ਸੰਦੀਪ ਕੌਣ ਆ? ਅੱਛਾ।
ਤੇ ਅਹ, ਆਪਣਾ ਬਲਜਿੰਦਰ ਸਿੰਘ ਦਾ ਮੁੰਡਾ,
ਜਿਹੜਾ ਨਾ
ਹੂੰ
ਬੇਟਾ,
ਉਹਨੂੰ ਫੋਨ ਕੀਤਾ ਵਾ ਤੇ
ਹੂੰ
ਚਾਚੇ ਦੇ ਪੁੱਤ
ਸਰਪੰਚ ਨੇ ਫੋ- ਗੋਲੀਆਂ ਮਾਰਤੀਆਂ ਵਾ।
ਅੱਛਾ, ਉਹਨੂੰ ਮੁੰਡੇ ਨੂੰ ਫੋਨ ਆਇਆ ਵਾ ਕਿ ਸਰਪੰਚ,
ਆਹੋ, ਜਿਹਦੇ ਗੋਲੀਆਂ ਵੱਜੀਆਂ ਉਹਨੇ ਫੋਨ ਕੀਤਾ ਵਾ, ਉਹਨੇ ਬੈਕ ਫੋਨ ਕੀਤਾ ਵਾ ਵੀ ਮੇਰੇ ਗੋਲੀਆਂ ਮਾਰਤੀਆਂ ਸੰਦੀਪ
ਅੱਛਾ, ਜਿਹਦੇ ਵੱਜੀਆਂ ਉਹਨੇ ਬੈਕ ਕਾਲ ਕੀਤੀ ਆ ਵੀ?
ਜੋ ਆਪਣਾ ਛੇਤੀ ਆ ਜਾ ਮੇਰੇ ਕੋ, ਛੇਤੀ ਆ ਜਾ ਮੇਰੇ
ਨੇ ਮਾਰਤੀਆਂ, ਰੋਬਨਾ ਛੇਤੀ ਆ ਜਾ।
ਅੱਛਾ।
ਕੋ, ਮੈਨੂੰ ਮਾਰਤਾ ਹੀ।
ਤੇ ਉਹ ਇਹ ਗਿਆ ਵਾ ਤੇ ਉੱਥੇ ਹਾਰ ਡਿੱਗਾ ਵਾ, ਸਾਨੂੰ ਉਹ ਇੱਥੇ ਘਰੇ ਤੇ ਸਾਨੂੰ ਖਬਰ ਨਹੀਂ ਗੀ ਹੈਗੀ, ਉਹਨੇ ਫੋਨ ਦਾ ਦੱਸਿਆ ਵਾ।
ਹੂੰ ਤੁਹਾਨੂੰ ਫਿਰ ਕਿਵੇਂ ਪਤਾ ਲੱਗਦਾ ਵਾ?
ਸਾਨੂੰ ਪਤਾ ਇਸ ਕਰਕੇ ਲੱਗਾ ਵੀ ਜੋਬਨ ਨੇ ਫੋਨ ਇੱਥੇ ਆਣ ਕੇ ਦੱਸਿਆ ਘਰੇ
ਹੂੰ
ਇੱਥੇ ਬੂਹਾ ਕੁੱਟਿਆ,
ਕਿ ਉਹਦੇ ਗੋਲੀਆਂ ਮਾਰੀਆਂ, ਤਾਂ ਸਾਨੂੰ ਪਤਾ ਲੱਗਾ ਸੁੱਤਿਆਂ ਨੂੰ।
ਹੁਣ ਕੀ ਕਾਨੂੰਨ ਕੋ?
ਆਂਦਾ ਵੀ ਕਿਆ ਉੱਠ,
ਇਨਸਾਫ ਜੋ ਗਵਰਨਮੈਂਟ ਮੰਗ ਕਰਦੀ ਆ ਅ, ਕਰਦੀ ਇਹਦਾ ਕਰੋ।
ਹੂੰ
ਜਿਸ ਤਰ੍ਹਾਂ ਚਾਹੀਦਾ ਸਰਪੰਚ ਸਾਹਿਬ ਨੂੰ, ਸ- ਸਰਪੰਚ ਆ ਪਿੰਡ ਦਾ, ਉਹਨੂੰ ਹੱਕ ਰਸੀ ਕਰਨੀ ਚਾਹੀਦੀ ਹੈ, ਨਾ ਕਿ ਗੋਲੀਆਂ ਮਾਰਨੀਆਂ ਚਾਹੀਦੀਆਂ।
ਹੂੰ ਹੂੰ
ਜੇ ਕੋਈ ਕਹਿੰਦਾ ਮੇਰੇ ਘਰੇ ਪਾਣੀ ਆਇਆ, ਆਣ ਕੇ ਵੇਖੋ, ਉਹਦਾ ਅ,
ਹੂੰ
ਉਹ ਨਹੀਂ ਵੇਖਣਾ।
ਗਾੜੀ ਰੁਕਾਵਟ ਕਰੋ, ਤੇ ਇਹ ਨਹੀਂ ਕਿ ਉੱਠ ਕੇ ਤੇ ਅ, ਨਜਾਇਜ਼ ਗੋਲੀਆਂ ਮਾਰ ਦੋ।
ਬਿਲਕੁਲ। ਬਿਲਕੁਲ।
ਇਹ ਗੱਲ ਅਸੀਂ ਅ, ਅ, ਸਿੱਧੀ ਕਹਿੰਦੇ ਹਾਂ।
ਅੱਛਾ, ਮਾਮਲਾ ਕੀ ਲੱਗਦਾ ਤੁਹਾਨੂੰ, ਕੋਈ ਪੁਰਾਣੀ ਰੰਜਿਸ਼ ਸੀ ਤਾਂ ਗੋਲੀਆਂ ਮਾਰ?
ਕੋਈ ਨੀ ਸਾਡਾ ਵਾ।
ਪੁਰਾਣੀ ਕੋਈ ਰੰਜਿਸ਼ ਨਹੀਂ ਉਹਨਾਂ ਦੀ, ਨਹੀਂ ਪੁਰਾਣੀ ਕੋਈ ਰੰਜਿਸ਼ ਨਹੀਂ ਉਹਨਾਂ ਦੀ।
ਹਾਂ।
ਇਹ- ਇਹ- ਇਸੇ ਤਰ੍ਹਾਂ ਆਰਾਮ ਨਾਲ ਚੱਲਦਾ ਕੰਮ, ਵੋਟਾਂ ਪਾ ਕੇ ਵੀ ਇਹਨਾਂ ਜਿਤਾਇਆ ਉਹਨੂੰ।
ਹੂੰ
ਤੇ ਉਹਨੇ ਉੱਠ ਕੇ ਤੇ ਉਹਨਾਂ ਆਖਿਆ ਤੂੰ ਕੀ ਸਾਡਾ ਸਵਾਰਿਆ, ਸਾਡੇ ਘਰੀ ਪਾਣੀ ਆਉਂਦਾ।
ਅੱਛਾ।
ਤੇ ਇਸ ਗੱਲ ਤੋਂ ਵੀ ਪਤਾ ਨਹੀਂ ਤੂੰ ਤੂੰ ਮੈਂ ਉਹ ਇਹਦੇ ਅਹ, ਕੱਢ ਕੇ ਪਿਸਤੌਲ ਤੇ ਗੋਲੀਆਂ ਮਾਰਤੀਆਂ। ਇਹ ਕੀ ਗੱਲ ਹੋਈ ਆ ਕੀ ਨਹੀਂ, ਉੱਥੇ ਬਾਅਦ ਚ ਪਤਾ ਲੱਗੂ ਬੰਦਿਆਂ ਨੂੰ।
ਰਾਜੂ ਸੱਦਿਆ ਕਰੋ ਸਾਡੇ।
ਅੱਛਾ, ਕੋਈ ਰਾਜੂ ਮੁੰਡਾ ਕੋਈ, ਉਹਦਾ ਉਹਦਾ ਕੀ ਰੋਲ ਹੈ ਵਿੱਚ?
ਰਾਜੂ ਇਹਨਾਂ ਦਾ ਯਾਰ ਦੋਸਤ ਆ, ਇਹਨਾਂ ਦੀ ਇੱਕ ਪਾਰਟੀ ਆ ਬਹਿਣ ਉੱਠ ਬੱਲੀ ਦਾ ਮੁੰਡਾ ਵਾ।
ਹੂੰ ਅੱਛਾ।
ਨਾਗੋਕੇ ਅਹ, ਅਹ, ਘਰਾਟਾਂ ਵਾਲੇ ਬੰਨੇ ਆ, ਮੋੜ ਤੋਂ ਘਰਾਟਾਂ ਵਾਲੇ ਬੰਨੇ ਨੂੰ ਡੇਰਾ ਵਾ ਜਿੱਥੇ ਟਰੈਕਟਰ ਬਣਦੇ ਆ, ਉੱਥੇ ਕੋਠੀ ਉਹਦੀ ਤੇ ਉੱਥੇ ਪੈਲੀ ਇਹਨਾਂ ਦੀ, ਇਹ ਇਕੱਠੇ ਰਹਿੰਦੇ ਆ।
ਹੂੰ ਅੱਛਾ। ਠੀਕ ਹੈ।
ਇਹ ਨਹੀਂ ਪਤਾ ਸਰਪੰਚਾਂ ਨੂੰ ਆਇਆ ਵਾ ਕਿ ਜਾਂ ਇਹਨਾਂ ਨੂੰ ਆਇਆ ਉਹ।
ਹੂੰ
ਤੇ ਇਹ ਮਤਲਬ ਉਹਦਾ ਅ, ਉਹਨੇ ਦੱਸਿਆ ਵੀ ਗੋਲੀਆਂ ਮਾਰੀਆਂ, ਉਹਨੇ ਆਖਿਆ ਇਹਨੂੰ ਆ, ਤੇ ਇਹ ਗਿਆ ਵਾ ਤੇ ਉਹਨੇ ਅ, ਜਿਹੜਾ ਡਿੱਗਾ ਵਾ ਉਹਨੇ ਫੋਨ ਕੀਤਾ ਮੇਰੇ ਗੋਲੀਆਂ ਮਾਰਤੀਆਂ ਆ ਮੇਰੇ, ਅ, ਭੱਜ ਗਿਆ ਜੋਬਨ। ਤੇ ਜੋਬਨ ਗਿਆ, ਫੇਰ ਪਤਾ ਲੱਗਾ ਸਾਨੂੰ ਜੋਬਨ ਨੇ ਇੱਥੇ ਆਵਾਜ਼ ਦਿੱਤੀ।
ਜੈ ਹਿੰਦ ਜੀ।
ਸਰ, ਪੱਤਰਕਾਰ ਸਰਬਜੀਤ ਸਿੰਘ ਅਰਜ਼ ਕਰ ਰਿਹਾ ਜੀ।
ਬੋਲੋ ਜੀ।
ਅ, ਸਰ, ਇਹ ਜਿਹੜਾ ਮਾਮਲਾ ਨਾਗੋਕੇ ਦਾ, ਜਿਹੜੀ ਰਾਤ ਗੋਲੀ ਚੱਲੀ ਹੈ ਸਰ, ਉਹਦੇ ਸਬਾ- ਸੰਬੰਧ ਵਿੱਚ ਤੁਹਾਡੇ ਕੋਲ ਤੁਹਾਡਾ ਵਰਜਨ ਲੈਣਾ ਸੀ ਸਰ। ਮਾਮਲਾ।
ਵਰਜਨ ਯਾਰ ਦੋਸਤ ਸੀ ਆਪਸ ਵਿੱਚ।
ਹਾਂਜੀ ਸਰ।
ਬਹਿ ਕੇ ਪੈਸੇ ਵਾਲਾ ਪੀ ਰਹੇ ਸੀ ਉੱਥੇ, ਇਹਨਾਂ ਦੀ ਆਪਸ ਵਿੱਚ ਕਿਸੇ ਕਿਲੋ ਤੂੰ ਨਾ ਹੋ ਗਈ।
ਹਾਂਜੀ ਸਰ।
ਉੱਥੇ ਇੱਕ ਦੂਜੇ ਨੇ ਗੋਲੀ ਚਲਾਤੀ।
ਹਾਂਜੀ ਸਰ।
ਇੱਕ ਦੀ ਬਾਂਹ 'ਚ ਲੱਗੀ ਆ ਸੰਦੀਪ ਸਿੰਘ ਦੀ।
ਹਾਂਜੀ ਸਰ।
ਤੇ ਜਿਹੜਾ ਦੂਸਰਾ ਵਾ ਕਵਰਦੀਪ ਸਿੰਘ, ਉਹਦੀ ਲੱਤ 'ਤੇ ਲੱਗੀਆਂ ਦੋ ਗੋਲੀਆਂ।
ਸਰ, ਚਲਾਈ ਕਿਹਦੇ ਵੱਲੋਂ ਗਈ ਗੋਲੀ ਸਰ?
ਸੰਦੀਪ ਸਿੰਘ ਵੱਲੋਂ ਵੀ ਚਲਾਈ ਗਈ ਆ।
ਹਾਂਜੀ।
ਤੇ ਕਵਰਦੀਪ ਸਿੰਘ ਵੱਲੋਂ ਵੀ ਚਲਾਈ ਗਈ ਆ।
ਅੱਛਾ, ਜਿਹਦੇ ਮੁੰਡੇ ਤੇ ਗੋਲੀਆਂ ਵੱਜੀਆਂ, ਪੰਜ ਗੋਲੀਆਂ ਵੱਜੀਆਂ ਸਰ, ਉਹਨਾਂ ਦੇ ਵੱਲੋਂ ਵੀ ਗੋਲੀ ਚਲਾਈ ਗਈ ਸਰ?
ਉਹਦੇ ਵੱਲੋਂ ਵੀ ਚਲਾਈ ਗਈ ਆ। ਸੰਦੀਪ ਸਿੰਘ ਜਿਹੜਾ ਸਰਪੰਚ ਆ, ਉਹ ਵੀ ਜ਼ਖਮੀ ਆ।
ਅੱਛਾ ਸਰ।
ਹਾਂਜੀ।
ਠੀਕ ਹੈ ਸਰ। ਸਰ, ਪਰਿਵਾਰ ਦਾ ਕਹਿਣਾ ਹੈ ਕਿ ਜਦੋਂ, ਚਲੋ ਕੋਈ ਨਹੀਂ ਸਰ, ਮਿਹਰਬਾਨੀ ਸਰ।
ਦੱਸੋ ਦੱਸੋ, ਕੋਈ ਗੱਲ ਨਹੀਂ, ਦੱਸੋ ਕੋਈ ਗੱਲ ਨਹੀਂ।
ਉਹਨਾਂ ਨੇ ਮਤਲਬ ਇਹਨਾਂ ਦੇ ਕੋਲ ਕੋਈ ਵੀ ਜਿਹੜਾ ਵਾ ਕੋਈ ਲਾਇਸੈ- ਅਹ ਹਥਿਆਰ ਨਹੀਂ ਸੀ ਹੈਗਾ, ਇੱਥੋਂ ਖਾਲੀ ਜਿਹੜੇ ਘਰੋਂ ਗਿਆ ਸੀ।
ਦੇਖੋ, ਉਹ ਅਸੀਂ- ਉਹ ਦੇਖੋ, ਅਸੀਂ ਤਫਤੀਸ਼ ਕਰ ਰਹੇ ਹਾਂ।
ਹਾਂਜੀ ਸਰ।
ਜੋ ਜੋ ਤਫਤੀਸ਼ ਦੇ ਦੌਰਾਨ ਸੱਚਾਈ ਸਾਹਮਣੇ ਆਏਗੀ, ਠੀਕ ਹੈ, ਉਹ ਤਫਤੀਸ਼ ਦਾ ਪਾਰਟ ਬਣੇਗੀ।
ਹਾਂਜੀ ਸਰ। ਹਾਂਜੀ। ਹਾਂਜੀ ਸਰ।
ਹਾਂ, ਫਿਲਹਾਲ ਤੇ ਜੋ ਹੈਗਾ ਹਜੇ ਸਾਹਮਣੇ, ਹਜੇ ਤੇ ਸਟੇਟਮੈਂਟ ਇਹਨਾਂ ਦੀਆਂ ਲਿਖ ਰਹੇ ਆ।
ਹਾਂਜੀ ਸਰ।
ਐਫ ਆਈ ਆਰ ਦਰਜ ਕਰਾਂਗੇ।
ਠੀਕ ਸਰ, ਧੰਨਵਾਦ ਸਰ।
ਓਕੇ।